ਇਹਨੇ ਇਹਨੇ ਦੱਸਿਆ ਨਾ ਵੀ ਇਹ ਪੇਂਟ ਮਾਰੋ ਇਹਨੂੰ ਮਹਿੰਦੀ ਰੰਗਾ ਜਿਹਾ।
ਉਹ ਮੈਂ ਤਾਂ ਸਪੈਸ਼ਲ ਹੈ। ਇਹ ਫੌਜੀ ਮੁੱਲ ਦੀ ਫੌਜੀ ਕੋਟੇ ਮੈਂ ਜਾਣੇ ਹੁਣੇ।
ਸੱਬੇ ਨੇ ਜ਼ਰਾ ਹੀ ਲਾਤਾ।
ਬਾਈ ਹੈ ਨਾ।
ਹੈਂ, ਓਕੇ ਬਾਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਮਿੱਤਰੋ, ਅੱਜ ਮੌਸਮ ਪੂਰਾ ਘੈਂਟ ਹੋਇਆ ਵਾ, ਮੀਂਹ ਵਾਲਾ ਮੌਸਮ ਹੋਇਆ ਵਾ। ਤੇ ਅੱਜ ਆਪਾਂ ਇੱਕ ਟਰੈਕਟਰ ਸੇਲ ਕਰਿਆ ਜੀ 735। ਤੇ ਇੱਧਰ ਜੌਂਡੀਅਰ ਵਾਲੇ ਵੀ ਬੈਠੇ ਆ ਟਰੈਕਟਰਾਂ ਤੇ ਚੜ੍ਹੀ। ਹੋਰ ਅਮਨ ਵੀਰੇ, ਕੀ ਹਾਲ ਹੈ? ਠੀਕ ਹੈ ਜੀ, ਠੀਕ ਠਾਕ ਵੀਰੇ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਤੇ ਟਰੈਕਟਰ ਦੇਤਾ ਵੀਰੇ ਅੱਜ ਆਪਾਂ ਨੇ ਫਿਰ। ਆਹ ਵੀਰਾਂ ਨੇ ਟਰੈਕਟਰ ਲਿਆ। ਬਾਈ, ਕੀ ਹਾਲ ਹੈ ਜੀ?
ਵਧੀਆ ਬਾਈ ਜੀ, ਠੀਕ ਠਾਕ ਜੀ।
ਠੀਕ ਠਾਕ ਜੀ।
ਓਕੇ ਜੀ।
ਤੇ ਬਾਈ ਆਪਣੇ ਹੈਗੇ ਲੋਕਲ ਆ, ਕੱਲ੍ਹ ਵੀ ਬਾਈ ਨੇ ਟਰੈਕਟਰ ਦੇ ਗਏ ਸੀਗੇ।
ਹਾਂਜੀ, ਹਾਂਜੀ, ਕੱਲ੍ਹ।
ਤੇ ਕਿਵੇਂ ਬਾਈ, ਠੀਕ ਆ ਟਰੈਕਟਰ?
ਹਾਂਜੀ, ਵਧੀਆ ਜੀ, ਪਸੰਦ ਆਇਆ ਟਰੈਕਟਰ।
ਠੀਕ ਹੈ ਜੀ। ਬਾਈ ਨੂੰ ਟਰੈਕਟਰ ਕੱਲ੍ਹ ਵੀ ਪਸੰਦ ਤਾ। ਕੱਲ੍ਹ ਬਾਈ ਫਿਰ ਅੱਜ ਮੂਡ ਬਣਾ ਕੇ ਦੁਬਾਰਾ ਆਇਆ।
ਬਿਲਕੁਲ, ਬਿਲਕੁਲ, ਅਸੀਂ ਮੂਡ ਬਣਾ ਕੇ ਆਏ ਜੀ, ਅਸੀਂ ਪੈਸੇ ਲੈ ਕੇ ਆਏ ਤੇ।
ਹਾਂ, ਅੱਜ ਬਾਈ ਨਾਲ ਫਿਰ ਭਰਾ ਨੂੰ ਵੀ ਲੈ ਕੇ ਆਇਆ ਆਪਣੇ ਨੂੰ। ਭਰਾ ਏ ਤੁਹਾਡਾ ਜੀ?
ਹਾਂਜੀ, ਭਰਾ, ਚਾਚੇ ਦਾ ਮੁੰਡਾ ਜੀ।
ਅੱਛਾ, ਚਾਚੇ ਦੇ ਮੁੰਡਾ, ਠੀਕ ਆ। ਭਰਾ ਏ ਹੋਏ?
ਭਰਾ ਜੀ, ਭਰਾ।
ਠੀਕ ਆ, ਠੀਕ ਆ, ਠੀਕ ਆ ਜੀ। ਬਾਈ, ਇੱਕ ਗੱਲ ਦੇਖਾਂ ਤਾਂ ਮਤਲਬ ਕਿ ਤੁਹਾਡੀ ਬਰਾਦਰੀ ਏਕਾ ਹੈਗਾ। ਬਿਲਕੁਲ। ਹਜੇ ਵੀ ਸਾਡੀ ਮਤਲਬ ਕਿ ਅੱਜ ਕੱਲ੍ਹ ਇਹ ਚੀਜ਼ ਖਤਮ ਹੋ ਗਈ ਜਮਾਂ ਹੀ।
ਚਲੋ ਹੈ ਜੀ, ਕਈ ਜਗ੍ਹਾ ਫਰਕ ਹੈ, ਕਈ ਜਗ੍ਹਾ ਹੈ ਜੀ, ਇਹਦੇ ਮਤਲਬ ਇੱਕੇ 'ਚ ਹੀ ਫਾਇਦਾ ਜੀ।
ਇੱਕੇ 'ਚ ਫਾਇਦਾ ਜੀ।
ਇੱਕੇ 'ਚ ਹੀ ਫਾਇਦਾ ਜੀ, ਜਿਹੜਾ
ਪਿਆਰ ਮੁਹੱਬਤ ਵੀ ਜ਼ਰੂਰੀ ਹੈ।
ਬਿਲਕੁਲ ਭਾਜੀ, ਬਿਲਕੁਲ। ਮਤਲਬ ਕਿ ਜਿਹੜਾ ਟਾਈਮ ਆਪਾਂ ਇਕੱਠੇ ਰਹਿ ਲਏ, ਉਹਦੇ ਵਰਗੀ ਰੀਸ ਨਹੀਂ ਹੈਗੀ।
ਬਿਲਕੁਲ, ਬਿਲਕੁਲ।
ਹਨਾ ਜੀ?
ਵਰਗੀ ਰੀਸ ਨਹੀਂ, ਅਲੱਗ ਅਲੱਗ ਕਿਆ ਜੀ, ਇਕੱਠੇ 'ਚ ਜਿਹੜੀ ਰੀਸ ਆ, ਉਹ ਕਿਸੇ 'ਚ ਨਹੀਂ ਹੈਗੀ ਜੀ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਜੀ। ਤੇ ਬਾਈ ਨੇ ਆਪਣੇ ਇੱਧਰ ਲੋਕਲ ਕੁਰਾਲੀ ਕੋਲੇ ਪੈ ਗਿਆ ਬੰਨ ਮਾਜਰਾ ਜੀ? ਬੰਨ ਮਾਜਰਾ, ਠੀਕ ਹੈ ਜੀ। ਤੇ ਆਪਣਾ ਕਾਹਦਾ ਕੰਮ ਆ ਬਾਈ? ਪਸ਼ੂ ਵੀ ਰੱਖੇ ਹੋਏ ਨੇ?
ਆਪਣਾ ਪਸ਼ੂ ਦੁੱਧ ਦਾ ਹੀ ਕੰਮ ਹੈ, ਮੈਸਾਂ ਰੱਖੀਆਂ ਵੀ ਜੀ ਆਪਣੀਆਂ।
ਅੱਛਾ ਜੀ।
ਤੇ ਬਸ ਦੁੱਧ ਦਾ ਹੀ ਕੰਮ ਆ ਮੈਸਾਂ ਦਾ, ਦੁੱਧ ਦੱਧ ਵੇਚਦੇ ਜੀ।
ਠੀਕ ਹੈ ਜੀ।
ਆਪਣਾ ਬਿਜ਼ਨਸ।
ਠੀਕ ਹੈ ਜੀ। ਤੇ ਮਾੜਾ ਮੋਟਾ ਬਸ ਆਹ ਟਰੈਕਟਰ ਤੁਸੀਂ ਪਰਾਲੀ ਪਰੂਲੀ ਢੋਣ ਨੂੰ?
ਟਰੈਕਟਰ ਲੈਂਦੇ ਆਪਣਾ ਪਰਾਲੀ ਪਰੂਲੀ ਕੱਖਾਂ ਕੁੱਖਾਂ ਨੂੰ ਜੀ।
ਅੱਛਾ ਜੀ।
ਇਹਦੇ ਕਰਕੇ ਟਰੈਕਟਰ ਦੀ ਲੋੜ ਪੈ ਜਾਂਦੀ ਆ।
ਠੀਕ ਹੈ ਜੀ ਗੱਲ।
ਹੁਣ ਜੇ ਆਪਾਂ ਕਿਰਾਏ ਭਾੜੇ ਤੇ ਲਈਏ, ਫਿਰ ਉਹ ਮਹਿੰਗਾ ਪੈਂਦਾ ਜੀ।
ਮਹਿੰਗਾ ਪੈਂਦਾ ਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ ਗੱਲ।
ਅੱਸੂ ਕੱਤਕ ਮੈਂ ਜ਼ੋਰ ਪਰਾਲੀ ਦਾ ਹੁੰਦਾ ਜ਼ਿਆਦਾ।
ਜ਼ਿਆਦਾਤਰ ਦੇਖਿਆ ਵੀ ਤੁਸੀਂ ਜ਼ਿਆਦਾਤਰ ਜਾਂ 735 ਜਾਂ ਮਹਿੰਦਰਾ।
ਹਾਂਜੀ, ਜਾਂ ਮਹਿੰਦਰਾ।
ਹਨਾ ਜੀ, 200।
ਨਾ ਜੀ, ਸਾਡਾ ਕੰਮ ਹਲਕਾ ਜੀ।
ਹਾਂ।
ਉਹਦੇ ਕਰਕੇ ਫਿਰ ਛੋਟਾ ਟਰੈਕਟਰ ਲੈ ਲਈਦਾ।
265 ਜਾਂ 275 ਬਸ, ਹਨਾ ਜੀ?
75 ਹੋ ਗਿਆ, Swaraj855 ਹੋ ਗਿਆ।
ਠੀਕ ਹੈ ਜੀ। ਨਾਲੇ ਬਾਈ ਇਹ ਟਰੈਕਟਰ ਦੀ ਮਤਲਬ ਕਿ ਸਾਰੇ ਸਾਲੇ ਮਾਰਕੀਟ ਹੈ ਇਹਨਾਂ ਦੀ। ਕੱਲ੍ਹ ਨੂੰ ਵੀ ਜਦੋਂ, ਹਾਂ, ਕੱਲ੍ਹ ਨੂੰ ਵੀ ਤੁਸੀਂ ਸਾਲ 2 ਸਾਲ ਆ ਕੇ ਵੇਚਣਾ ਤਾਂ ਵੀ ਸੌਖਾ ਜਿਹਾ ਵਿਕ ਜਾਂਦਾ।
ਸਦਾ ਬਹਾਰ।
ਠੀਕ ਹੈ ਬਾਈ। ਤੇ ਬਾਕੀ ਬਾਈ ਟਰੈਕਟਰ ਦੀ ਤੁਹਾਨੂੰ ਤਸੱਲੀ ਦਿੱਤੀ ਆਪਾਂ ਪੂਰੀ, ਬਾਕੀ ਤੁਹਾਨੂੰ ਚਲਾ ਕੇ ਪਤਾ ਲੱਗੇ ਜਾਣਾ।
ਹਾਂਜੀ, ਠੀਕ ਹੈ।
ਤੁਹਾਨੂੰ ਬਿਲਕੁਲ ਜੀ।
ਭਰੋਸਾ ਜੀ ਤਾਂ ਹੀ ਲਿਆ।
ਬਾਈ ਨਹੀਂ ਅੱਗੇ ਵੀ ਸਾਤੋਂ ਬਾਈ ਪਹਿਲਾਂ ਕਿਹੜਾ ਲੈ ਗਏ ਸੀਗਾ ਜੀ?
ਆਪਾਂ 275 ਜੀ।
ਟਾਈਮ ਹੋ ਗਿਆ ਹੋਣਾ ਕਾਫੀ।
ਹਾਂ, ਟਾਈਮ ਹੋ ਗਿਆ ਜੀ।
ਅੱਛਾ ਜੀ, 275।
ਹਾਂ, 2 ਸਾਲ ਹੋ ਗਏ।
ਬਾਈ ਨਹੀਂ ਹੁਣ ਵੀ ਆਪਣੇ ਕੋਲੇ ਆਏ ਆ, ਬਾਈ ਕਹਿੰਦਾ ਟਰੈਕਟਰ ਹੋਰ ਵੀ ਮਿਲਦੇ ਸੀ ਆਪਾਂ ਨੂੰ, ਵੀ ਤੁਹਾਡੇ ਕੋਲ ਟਰੈਕਟਰ ਵਧੀਆ ਹੁੰਦੇ ਵੀ ਤਾਂ ਕਰਕੇ ਆਏ ਆ।
ਸਾਡੇ ਰਿਸ਼ਤੇਦਾਰਾਂ ਕੋਲੇ ਤੁਹਾਡੇ ਉਰੇ ਗਏ ਵੇ ਦੋ ਟਰੈਕਟਰ ਚੱਲਦੇ ਜੀ, ਵਧੀਆ ਚੱਲ ਰਹੇ ਇਸ ਟਾਈਮ।
ਠੀਕ ਹੈ ਜੀ।
ਉਹਦੇ ਕਰਕੇ ਅਸੀਂ ਤੁਹਾਡੇ ਕੋਲੇ ਆਏ ਸੀਗੇ ਵੀ ਚਲੋ ਇਹਨਾਂ ਕੋਲ ਟਰੈਕਟਰ ਸਾਫ਼ ਸੁਥਰਾ ਮਿਲਦਾ ਵਧੀਆ।
ਬਿਲਕੁਲ ਜੀ, ਬਿਲਕੁਲ ਠੀਕ ਹੈ ਵੀਰੇ।
ਤੇ ਬਾਕੀ ਚਲੋ ਠੀਕ ਆ ਵੀਰੇ, ਤੁਹਾਨੂੰ ਮੁਬਾਰਕਾਂ ਟਰੈਕਟਰ ਦੀਆਂ।
ਠੀਕ ਹੈ, ਮੁਬਾਰਕਾਂ ਜੀ।
ਮੁਬਾਰਕਾਂ ਜੀ, ਆਵੇ।
ਠੀਕ ਹੈ ਜੀ, ਬਾਕੀ ਕੋਈ ਕਮੀ ਪੇਸ਼ੀ ਹੋਈ ਟਰੈਕਟਰ 'ਚ ਤਾਂ ਅੱਖਾਂ ਆਪਣੇ ਬੈਠੇ ਆ, ਕੋਈ ਚੱਕਰ ਨਹੀਂ। ਜਦੋਂ ਮਰਜ਼ੀ ਟਰੈਕਟਰ ਕੋਈ ਹੋਇਆ ਲਾਂਭਾ ਦੇ ਦਿਓ,
ਓਕੇ ਓਕੇ ਬਾਈ, ਠੀਕ ਹੈ ਜੀ।
ਮਿਲਦੇ ਜੁਲਦੇ ਰਹੋ।
ਠੀਕ ਨਹੀਂ? ਹਾਂਜੀ ਹਾਂ,
ਇੰਨੀ ਗੱਲ ਕੋਈ ਨਹੀਂ ਅੱਜ ਕੱਲ੍ਹ ਕਹਿੰਦਾ ਜੀ, ਜਿੰਨੀ ਤੁਸੀਂ ਕਹਿ ਰਹੇ।
ਨਾ ਨਾ ਭਾਜੀ ਕੋਈ ਚੱਕਰ ਹੀ ਨਹੀਂ ਹੈਗਾ, ਨਾ ਨਾ ਕੋਈ ਗੱਲ ਨਹੀਂ ਭਾਜੀ।
ਠੀਕ ਹੈ ਜੀ ਭਾਈ।
ਤੇ ਭਾਈ ਟਰੈਕਟਰ ਦਾ ਗੱਲ ਨਹੀਂ, ਆਪਾਂ ਨੇ ਕੱਲ੍ਹ ਨੂੰ ਫੇਰ ਵਰਤਣਾ, ਨਾਲੇ ਤੁਸੀਂ ਆਪਣੇ ਲੋਕਲ ਆ ਜੀ, ਠੀਕ ਨਹੀਂ?
ਬਿਲਕੁਲ ਬਿਲਕੁਲ। ਹਾਂਜੀ।
ਬਿਲਕੁਲ ਵੀ 20 ਵਾਰ ਮੂੰਹ ਮੱਥੇ ਲੱਗਣਾ, ਖੂਹ ਨੂੰ ਖੂਹ ਹੀ ਮਿਲਦਾ, ਬੰਦੇ ਨੂੰ ਬੰਦਾ ਹਰ ਮੋੜ ਤੇ ਮਿਲਦਾ।
ਬਿਲਕੁਲ ਜੀ ਬਿਲਕੁਲ, ਸਹੀ ਗੱਲ ਆ ਭਾਜੀ, ਮਿਲਦਾ ਜੀ ਮਿਲਦਾ, ਸਹੀ ਗੱਲ ਆ ਭਾਜੀ। ਠੀਕ ਆ ਜੀ, ਲੋ ਭਾਜੀ ਰੱਬ ਦਾ ਨਾਮ, ਮਾਰੋ ਸਲਫ, ਕੋਈ ਗੱਲ ਨਹੀਂ ਜੀ।
ਠੀਕ ਹੈ, ਧੰਨਵਾਦ।
ਬਾਕੀ ਬਾਈ ਟਰੈਕਟਰ ਦਾ ਆਪਾਂ ਵੀਡੀਓ ਦਿਖਾਇਆ ਸੀਗਾ, ਇਹ 2003 ਮਾਡਲ ਹੈ ਟਰੈਕਟਰ ਦਾ ਰੰਗ ਰੂਪ। ਹਾਂ ਠੀਕ ਹੈ ਭਾਜੀ, ਓਕੇ ਜੀ ਓਕੇ। ਤੇ ਟਾਇਰਾਂ ਟੂਰਾਂ ਦੀ ਕੰਡੀਸ਼ਨ ਵੀ ਵਧੀਆ ਸੀ ਟਰੈਕਟਰ ਦੀ। 75 70 75 ਪੈਸੇ ਟਾਇਰ ਟਰੈਕਟਰ ਦੇ ਖੜੇ ਆ। ਅਥਰਾ ਘੋੜਾ ਇਹਦਾ 735 ਦੇ ਸਟਿੱਕਰ ਥੋੜੇ ਜਿਹੇ ਫਿੱਕੇ ਹੋਏ ਵੇ ਜ਼ਰੂਰ। ਲਓ ਜੀ ਬਾਈ, ਓਕੇ ਬਾਈ। ਬਾਈ ਨੇ ਬਾਈ ਗੱਲਬਾਤ ਵੀ ਬਹੁਤ ਵਧੀਆ ਕਰੀ, ਇਹ ਜੀ ਗੱਲ ਨਹੀਂ। ਤੇ ਬਾਈ ਅੱਜ ਸੌਦੇ ਇੱਧਰ ਸ਼ਕਤੀਮਾਨ ਵਾਲਿਆਂ ਨੇ ਵੀ ਦੋ ਤਿੰਨ ਕਰਤੇ ਅਮਨੇ ਵੀਰੇ।
ਦੋ ਕਰਤੇ ਬਾਈ।
ਇੱਕ ਬਾਈ ਇਹਨਾਂ ਨੇ ਵੇਚਤਾ ਸੁਪਰ ਸੀਡਰ ਆਲਾ, ਇੱਕ ਬਾਈ ਇਹਨਾਂ ਨੇ ਕਟਰ।
ਹਾਂ, ਇੱਕ ਉਹ ਕਟਰ ਉਹ ਖੜਾ,
ਇਹ ਅਮਨੇ ਬਾਈ ਸਬਸਿਡੀ ਨਿਕਲਿਆ ਸੀ ਕਟਰ ਹਨਾ।
ਇਹ ਸਬਸਿਡੀ ਵਾਲਾ। ਇਹ ਅਸੈਂਬਲ ਇਹਨਾਂ ਨੇ ਆਪ ਕਰਿਆ ਜੱਗੂ, ਜਿਹੜਾ ਸਵੇਰੇ ਆਪਾਂ ਡੱਬੇ 'ਚ ਉਤਰਾਇਆ ਤਾਂ ਸਮਾਨ ਜਾਂ ਇਹੀ ਤਾਂ।
ਅੱਛਾ ਹਾਂ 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 ਬਾਈ ਇਹ ਪੇਟੀ ਬੰਦ ਆਇਆ ਤਾਂ ਸਵੇਰੇ ਅੱਜ ਬਾਈ ਇਹਨਾਂ ਨੇ।
ਇਹ ਵਧੀਆ ਸਿਸਟਮ ਆ ਜੱਗੂ, ਇਹ ਵਧੀਆ ਹੈ।
ਹੈਂ ਇਹ ਬਾਈ ਆਪਣੇ ਬਾਈ ਇਹਨਾਂ ਨੇ ਸਬਸਿਡੀ ਭਰੀ ਵੀ ਤੀ ਇਹਦੀ।
ਇਹ ਪੈਟਰੋਲ ਨਾਲ ਚੱਲਦਾ ਨਾ?
Petrol petrol
ਇਹ ਮਤਲਬ ਕਿਹੜੀ ਕਿਹੜੀ ਫਸਲ ਵਾਸਤੇ ਜੱਗੂ ਇਹ ਵੀ, ਮਤਲਬ ਕਿਹੜੀ ਫਸਲ ਵਾਸਤੇ ਜ਼ਿਆਦਾ ਵਰਤਿਆ ਜਾਂਦਾ?
ਹੈਂ ਇਹ ਬਾਈ ਬਸ ਆਹੀ ਆਪਣਾ ਚਾਰਾ ਵੱਢਣ ਨੂੰ, ਕਣਕ ਵੱਢਣ ਨੂੰ।
ਚਾਰਾ ਵੱਢਣੇ ਲੋਟ ਆ ਹਨਾ, ਜਿਹਦੇ ਜ਼ਿਆਦਾ ਡੰਗਰ ਰੱਖੇ ਹੁੰਦੇ ਆ, ਚਾਰਾ ਨਹੀਂ ਫਸਲ।
ਹਾਂ ਚਾਰਾ ਵੱਢਣ ਨੂੰ ਲੋਟ ਆ। ਇਹਦੇ ਬਾਈ ਸਬਸਿਡੀ ਸੀਗੀ ਨਿਕਲੀ ਵੀ, ਹੁਣ ਵੀ ਇਹਦੇ ਸਬਸਿਡੀਆਂ ਨਿਕਲੀਆਂ ਵੀ, ਪਰ ਫਿਲਹਾਲ ਤਾਂ ਬੰਦ ਹੋ ਗਈਆਂ।
ਅੱਛਾ,
ਇਹਦੇ ਤੇ ਕਾਫੀ ਸਬਸਿਡੀ ਆਉਣੀ ਆ ਬਾਈ। ਕਿੰਨੇ ਕੁ ਦਾ ਹੋਊਗਾ ਮਨੇ? ਹੋਊਗਾ 1.5 ਲੱਖ ਦਾ।
ਆਹ ਲਿਖਿਆ ਵੀਰੇ,
ਆ ਦੇਖ ਬਾਈ,
ਕੁਆਂਟਲ ਖੰਡ ਹੈ 90 ਕੇਜੀ, 70 ਤੋਂ 90 ਕੇਜੀ ਆ।
ਸਬਸਿਡੀ ਵਾਲੀ ਪੰਚਿੰਗ ਹੋਈ ਵੀ ਇਹਦੇ ਉੱਪਰ ਉਹਦੇ।
ਆਹ ਹੈ, ਆਹ ਵਾਲੀ।
ਹਾਂ ਇਹ ਬਾਈ BCS ਜਿਹੜਾ ਬ੍ਰਾਂਡ ਹੈ, ਇਟਲੀ ਦਾ ਬ੍ਰਾਂਡ ਆ, ਇਹ ਪੇਟੀ ਬੰਦ ਆਉਂਦਾ ਹੈ, ਉਰੇ ਆ ਕੇ ਸਿਰਫ ਸਿੰਬਲ ਹੁੰਦਾ।
ਹਾਂ,
ਕੰਪਨੀ ਬਹੁਤ ਵਧੀਆ, ਜੇ ਕਿਸੇ ਨੇ ਲੈਣੇ ਇਹਦੇ ਸਾਰੇ ਪ੍ਰੋਡਕਟ ਆਉਂਦੇ, ਛੋਟਾ ਰੋਟਾਵੇਟਰ ਵੀ ਆਉਂਦਾ ਤੇ ਹੋਰ ਵੀ ਇਹਦੀਆਂ ਚੀਜ਼ਾਂ ਆਉਂਦੀਆਂ ਨੇ। ਠੀਕ ਹੈ ਜੀ।
ਕਟਰ ਤਾਂ ਥੱਲੇ ਵਾਲਾ ਸਿਸਟਮ ਤਾਂ ਉਹੀ ਹੈ ਬਣੀ ਹੋਈ ਵਾਲਾ।
ਬਾਕੀ ਆ ਇਹਦੇ ਬਾਈ ਗੇਅਰ ਨੇ ਲੱਗੇ ਹੋਏ, ਠੀਕ ਆ। ਇਹਦਾ ਆਪਣਾ ਰੇਸ ਹੈ ਨਾ, ਕਲੱਚ ਆ ਆਪਣੇ ਆਹ ਇਹਦਾ, ਆਹ ਕਲੱਚ ਆ, ਆਹ ਰੇਸ ਹੈ ਇਹਦੀ।
ਆ ਵੀ ਇੱਧਰ ਕੋਈ ਸਿਸਟਮ ਇਹਦਾ,
ਆਹ ਇਹਦਾ ਬਾਈ ਲੋ ਹਾਈ ਹੈ, ਠੀਕ ਹੈ ਨੀ, ਅੱਗੇ ਨੂੰ ਹਾਈ ਹੈ, ਪਿੱਛੇ ਲੋ ਆ।
ਆਹ ਲੋਕ ਦਾ ਸਿਸਟਮ ਆ ਕੋਈ, ਕਟਰ ਦੀ ਜਾਂ ਹੋਊਗੀ ਸੈਟਿੰਗ।
ਹਾਂ ਉਹੀ ਚੀਜ਼ ਆ।
ਆਹ ਇੱਧਰ ਥੱਲੇ ਵੀ ਇੱਕ ਆ ਦੇਖ,
ਕਿੱਧਰ ਬਾਈ? ਠੀਕ ਆ।
ਇਹ ਵੀ ਹੈਗਾ ਕੋਈ ਸਿਸਟਮ ਗੇਅਰ ਗੂਰ ਚੱਲਦੇ ਦੀ ਬਣਾਵਾਂਗੇ।
ਕਿਸੇ ਦਿਨ ਆਪਾਂ ਇਹਦੀ ਚੱਲਦੇ ਦੀ ਵੀਡੀਓ ਪਾਉਂਗੇ। ਸੱਬਾ ਬਾਈ ਆ ਗਿਆ, ਸੱਬਾ ਬਾਈ ਜਾਣਕਾਰੀ ਦਊਗਾ ਹੁਣ।
ਓ ਜੱਗੂ, ਕਿਆ ਹਾਲ?
ਹੋਰ ਬਾਈ ਆ?
ਆਲਾ ਦੁਆਲਾ ਭੱਜੀ ਫਿਰੀ ਜਾਂਦਾ।
ਨਾ ਬਾਈ ਨਾ, ਤੂੰ ਹੀ ਨਹੀਂ ਮਿਲ ਤੂੰ ਹੀ ਨਹੀਂ ਮਿਲਦਾ।
ਮੈਂ ਤੈਨੂੰ ਕੱਦਾ ਬੁਲਾਈ ਜਾਂਦਾ ਯਾਰ। ਯਾਰ ਮਿਲਦਾ ਕਿਆ, ਮੈਂ ਤੈਨੂੰ ਕੱਦਾ ਰੁੱਕੇ ਮਾਰੀ ਜਾਂਦਾ।
ਬੰਦੇ ਕਹਿੰਦੇ ਬਾਈ ਸੱਬਾ ਕਿੱਧਰ ਰਹਿੰਦਾ ਹੁਣ?
ਉਹ ਨਹੀਂ, ਸੱਬਾ ਦਾ ਉਰੀ ਆ, ਸੱਬੇ ਨੇ ਕਿੱਥੇ ਜਾਣਾ।
ਹਾਂ।
ਆ ਦੇ ਆ ਬਾਈਆਂ ਨੂੰ ਵਿਚਾਰਿਆਂ ਨੂੰ ਆਪਾਂ ਨੇ।
ਅੱਛਾ।
ਯਾਰ ਇੱਕ ਬਿੱਲ ਦਾ ਨਹੀਂ ਨਿਕਲ ਰਿਹਾ।
ਕਿਆ? ਅੱਛਾ, ਬਿੱਲ।
ਹਾਂ, ਕੋਈ ਬਿੱਲ ਦਾ ਪੰਗਾ।
ਆਨਲਾਈਨ ਹੋਣਾ
ਸਬਸਿਡੀ ਵਾਲਾ ਕੇਸ ਹੈ?
ਸਬਸਿਡੀ ਵਾਲਾ ਕੇਸ ਹੈ।
ਅੱਛਾ।
ਇਹ ਪਤਾ ਨਹੀਂ ਕਾਹਤੇ ਨਹੀਂ ਨਿਕਲ ਰਿਹਾ।
ਅੱਛਾ।
ਹੋਰ ਸੁਣਾ।
ਨਿਕਲ ਜਾਊਗਾ, ਕੋਈ ਗੱਲ ਨਹੀਂ।
ਹੋਰ ਥੋੜਾ।
ਤੈਂ ਕਾਹਨੂੰ ਟੈਨਸ਼ਨ ਲਈ ਸੱਬੇ ਨਹੀਂ ਯਾਰ।
ਉਹ ਮੰਨੂ ਦਾ ਕਾਹਦੀ ਟੈਨਸ਼ਨ ਹੈ?
ਇਹ ਆਨਲਾਈਨ ਕੰਮ ਹੈ, ਇੱਕ ਨਹੀਂ ਹੁੰਨੇ ਇਹ।
ਆਨਲਾਈਨ ਕੰਮ ਆ।
ਹਾਂ, ਸੱਬਾ ਬਾਈ ਬਹੁਤ ਟੈਨਸ਼ਨ ਲੈਂਦਾ ਬੰਦਰ ਛੋਟੇ ਮੋਟੇ ਕੰਮਾਂ ਦੇ।
ਬਾਈ ਚੀਜ਼ ਬਹੁਤ ਟੌਪ ਦੀ ਬੰਦੇ ਨਾ ਫਾਰਮ ਹੈ, ਕੱਖਾਂ ਵਾਸਤੇ ਲਿਆ ਬੰਦੇ ਨੇ ਸਪੈਸ਼ਲ।
ਇਹ ਅੱਛਾ, ਬਾਈ ਨਾਲ ਤਾਂ ਫਾਰਮ ਹੈ।
ਕੱਖਾਂ ਵਾਸਤੇ। ਉਹ ਬੰਦਾ ਬੈਠੇ ਸਰਦਾਰ।
ਫਾਰਮ
ਹਾਂ, ਫਾਰਮ ਹੈ, ਗਾਇਆਂ ਗੂਆਂ ਦਾ ਮੈਂ ਸਮਝ ਕੱਖ ਕੱਢਣੇ ਨੂੰ ਲਿਆ।
ਕੱਖ ਵੱਢਣ ਨੂੰ ਲਿਆ ਬਾਈ ਸਪੈਸ਼ਲ ਅਮਨੇ। ਸਹੀ ਆ ਬਾਈ, ਇਹਨੇ ਕਿੰਨੀ ਲੇਬਰ ਬਚਾਉਣੀ ਹੈ ਹਨਾ।
ਬਚਾਉਣੀ। ਇੱਕ ਗੱਲ, ਇੱਕ ਕੰਮ ਹੋਰ ਹੋ ਸਕਦਾ ਤਾਂ ਵੈਸੇ ਤਾਂ ਨੁਕਤਾਚੀਨੀ ਤਾਂ ਕੱਢਣੀ ਚਾਹੀਦੀ, ਕੰਪਨੀ ਨੇ ਇੰਨਾ ਦਿਮਾਗ ਲਾਇਆ ਵੀ ਜੇ ਮੰਨ ਕੇ ਚੱਲ ਸਭੇ ਬਈ ਕਟਰ ਨੂੰ ਇੱਥੇ ਮਾੜੇ ਮੋਟੇ ਹਨਾ ਜੇ ਟਾਇਰ ਹੁੰਦੇ ਵੀ ਬੰਦੇ ਦੀ ਅੱਧੀ ਤਾਕਤ ਘੱਟ ਲੱਗਣੀ ਸੀ ਹੋਲਡ
ਹਾਂ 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 ਹਾਂ
ਲੋੜ ਹੀ ਨਹੀਂ ਇਹਨਾਂ ਦਾ, ਆਪ ਜ਼ੋਰ ਆਪ ਮਾਰਨਾ, ਟਾਇਰਾਂ ਦੀ ਲੋੜ ਹੀ ਨਹੀਂ।
ਕਰਨੇ ਨੂੰ। ਸਮਝਿਆ ਨਹੀਂ ਤੂੰ ਗੱਲ ਮੇਰੀ? ਜਿੱਦਾਂ ਹੁਣ ਆ ਹੁਣ ਜਿੱਦਾਂ
ਮੈਂ ਸਮਝ ਗਿਆ ਤੇਰੀ ਗੱਲ।
ਬਾਈ ਜਿੰਨੇ ਬੰਦੇ ਉਨੀਆਂ ਸਲਾਹਾਂ, ਉਹ ਕੰਮ ਹੈ।
ਚੱਕਣਾ ਪੈਂਦਾ ਹਨਾ, ਇਹ ਐਦਾਂ ਹਨਾ ਵੀ ਜੇ ਐਦਾਂ
ਬਾਹਰ ਰੱਖਣਾ ਬਸ। ਹਾਂ,
ਅਮਨੇ ਵੀਰੇ ਛੋਟਾ ਟਾਇਰ ਕਿੱਥੇ ਤੋਰੂੰਗਾ ਤੂੰ, ਜੇ ਇੱਕ ਗੱਲ ਹੈ।
ਫਿਰ ਉਹਦੇ ਨਾਲ ਫਸਲ ਮਾ ਫਸੂਗਾ, ਉਹਦੇ ਨਾਲ ਰੂਲਾ ਲੱਗੂ, ਸੌ ਕੁਝ ਹੋਊਗਾ।
ਫਸੀ ਜਾਣਾ ਉਹਨੇ ਮੂਹਰੇ। ਇਹ ਕੰਪਨੀ ਨੇ ਜਿਹੜੇ ਬੰਦੇ ਨੇ ਡਿਜ਼ਾਈਨ ਕਰਿਆ, ਉਹ ਬੰਦਾ ਮਾੜਾ ਜਿਹੜਾ ਥੋੜੀ ਹੋਊਗਾ।
ਹਾਂ,
ਗਾਲਾਂ ਨਾ ਲੱਗ ਜਾਓ ਕੱਢਣ, ਮੈਂ ਤਾਂ ਉਹਦਾ
ਉਹ ਨਾ ਨਾ,
ਹਾਂ ਹਾਂ,
ਦਿਮਾਗ ਦਾ। ਹਾਂ ਨਹੀਂ
ਗਾਲਾਂ ਕਦੇ ਕੱਢੂਗੇ?
ਸਲੋਕ ਸੁਣ ਲੈ।
ਬਾਈ, ਲੱਗ ਜਾਂਦੇ ਆ।
ਸਲਾਹ ਤਾਂ ਨਾ ਨਾ, ਸਲਾਹ ਤਾਂ ਦੇਣੀ ਨਹੀਂ।
ਬਹੁਤ ਸੋਚ ਨਿਕਲਦਾ
ਤੇ ਆਹ ਬਾਈ ਇਹਨਾਂ ਕੋਲ 9 ਫੁੱਟ ਆਇਆ ਵਾ, ਇਹ ਵੀ ਦੇਣਾ ਇਹਨਾਂ ਨੇ। ਠੀਕ ਹੈ ਜੀ, ਗੱਡੀਆਂ ਦੋ ਖੜੀਆਂ ਜਾਣ ਨੂੰ, ਦੋਨਾਂ ਗੱਡੀਆਂ ਸਮਾਨ ਲੋਡ ਹੋ ਕੇ ਜਾਣਾ ਬਾਈ। ਹੋਰ ਬਾਈ ਕਰਤੀਆਂ ਵਧਾਈਆਂ ਅੱਜ?
ਬਾਈ, ਅੱਜ ਪੂਰਾ ਖੁਸ਼ ਹੈ
ਮੁਬਾਰਕਾਂ, ਹਾਂ ਵਧਾਈਆਂ ਹੋ ਗਈਆਂ।
ਬਾਈ, ਖੁਸ਼ ਅੱਜ ਪੂਰਾ ਖੁਸ਼।
ਚਲੋ ਬਾਈ ਕੋਈ ਗੱਲ ਬਾਈ ਦਾ ਊਂ ਵੀ ਖੁਸ਼ ਰਹਿੰਦਾ,
ਨਾ ਖੁਸ਼ ਰਹੀਦਾ
ਹਾਂ,
ਜੇ ਨਾ ਵੀ ਵਿਕੇ ਤਾਂ ਵੀ ਖੁਸ਼ ਰਹਿੰਦਾ ਬਾਈ।
ਬਾਈ, ਉਹ ਨਜ਼ਾਰਾ ਲਈਦਾ, ਕੋਈ
ਹਾਂ,
ਅੱਜ ਮੌਸਮ ਵਧੀਆ ਹੋਇਆ ਬਾਈ।
ਐਡੀ ਗੱਲ ਨਹੀਂ।
ਚੀਜ਼ ਬਾਈ ਕਦੇ ਅੱਜ ਵਿਕੀ, 2 ਦਿਨ ਨਹੀਂ ਵਿਕੀ, ਕੋਈ ਚੱਕਰ ਨਹੀਂ ਹੈਗਾ, ਠੀਕ ਹੈ ਨੀ।
ਉਹ ਤਾਂ ਚੱਲੀ ਜਾਂਦਾ ਸਿਸਟਮ ਹੀ ਏਦਾਂ ਦਾ।
ਹਾਂ, ਮਹਾਰਾਜ ਤੰਦਰੁਸਤੀ ਰੱਖੇ ਬਸ, ਸਭ ਤੋਂ ਬੜੀ ਚੀਜ਼ ਆਹੀ ਹੈ। ਹੈ ਵੀਰੇ?
ਹਾਂ, ਇਹ ਚੀਜ਼
ਬਸ
ਆਪਣੇ ਟਰੈਕਟਰ ਵਿਕਿਆ ਨਹੀਂ ਹੈਗਾ ਬਾਈ ਯਾਰ। ਬਾਈ ਆਹ ਜਿਹੜਾ ਲਿਮਟਿਡ ਐਡੀਸ਼ਨ ਹੈ, ਇਹ ਅਜੇ ਤੱਕ ਖੜਾ ਹੀ ਹੈ ਇਹਨਾਂ ਕੋਲ ਬਾਈ, 50 ਸਾਲਾਂ ਵਾਲਾ, ਧੋਨੀ ਦੇ ਸਾਈਨ ਵਾਲਾ। ਯਾਰ ਉਦਣ ਯਾਰ ਇਹ ਕਹਿੰਦੇ ਤੇ ਕਹਿੰਦੇ ਸੌਦਾ ਹੋਇਆ ਵਾ ਇਹਦਾ ਯਾਰ।
ਲੋਟਰੀ ਆ ਜੱਗੂ ਇਹ। ਇਹ ਲੋਟਰੀ ਆ ਵੀਰੇ, ਇਹ ਲੋਟਰੀ ਆ।
ਹੈਂ, ਕਾਹਤੇ ਲੋਟਰੀ ਕਿੱਦਾਂ ਵੀ ਹੈਂ
ਇਹ ਖਬਰ ਕਿਹਦੀ ਪੈਣੀ ਆ, ਇਹ ਖਬਰ ਕਿਹਦੀ ਪੈਣੀ ਆ। ਮੰਨ ਕੇ ਚੱਲ ਵੀ ਜਿਹਨੂੰ ਲੱਗ ਜਾ ਕੋਈ ਪਸੰਦ ਉਹੀ ਲੈ ਕੇ ਜਾਊਗਾ ਇਹਨੂੰ।
ਮਿਲ ਗਈ? ਅੱਛਾ, ਬਿਰਲਾ ਹੀ
ਬਿਰਲਾ ਹੀ ਹੋਊਗਾ, ਦੇਖੂਗਾ ਵੀ ਬਿਰਲਿਆਂ 'ਚ ਖੜਾ ਇਹ ਐਨ।
ਬਾਈ। ਬਾਈ ਕਹਿੰਦਾ ਇਹਨੂੰ ਕੋਈ ਬਿਰਲਾ ਹੀ ਬੰਦਾ ਲੈ ਕੇ ਜਾਊਗਾ। ਆਪਣੇ ਗੱਲ ਸਹੀ ਆ ਹਨਾ।
ਹਾਂ,
ਇਹਨਾਂ ਨੇ ਯਾਰ ਪਤਾ ਨਹੀਂ ਚੱਕਰ ਕਿਆ, ਇਹਨਾਂ ਨੇ ਖੜਾ ਵੀ ਸਾਈਡ ਤੇ ਕਰਿਆ ਹੈ।
ਕੁਛ ਅਲੱਗ ਜਿਹਾ ਕੰਮ ਦਾ ਸ਼ੌਂਕ ਆ ਨਾ ਜਿਹਨੂੰ, ਉਹੀ ਲੈ ਕੇ ਜਾਊ ਬਾਈ ਨਾ।
ਹਾਂ, ਜਿਹਨੂੰ ਆ ਰੰਗ ਪਸੰਦ ਆ, ਕਿਉਂਕਿ ਇਹ ਦੂਏ ਰੰਗ ਵਾਲੇ ਖੜੇ ਆ ਨਾ।
ਬਸ ਹਾਂ, ਜੂਗਾ, ਐਡੀ ਗੱਲ
ਗੱਲ ਸਹੀ ਆ ਬਾਈ। ਇਹ ਲਿਮਟਿਡ ਐਡੀਸ਼ਨ ਬਾਈ, ਕਈ ਇਹਨੂੰ ਸਪੈਸ਼ਲ ਐਡੀਸ਼ਨ ਕਹੀ ਜਾਂਦੇ, ਇਹ ਲਿਮਟਿਡ ਐਡੀਸ਼ਨ ਆ ਬਾਈ, ਨਾ ਕਿ ਸਪੈਸ਼ਲ ਐਡੀਸ਼ਨ। ਠੀਕ ਹੈ।
ਹੈ ਵੀ ਲਿਮਟਿਡ ਹੈ ਇਹ, ਹੈ ਵੀ ਲਿਮਟਿਡ ਹੈ ਇਹ।
ਹੈਂ, ਹਾਂ, ਇਹ ਦੋ ਬਾਈ ਉਦੋਂ ਵੀ ਦੱਸਿਆ ਤਾਂ ਵੀ ਆਪਾਂ ਨੇ 200-300 ਟਰੈਕਟਰ ਦਿੱਤੇ ਆ ਸਾਰੇ ਸਾਰੇ ਡੀਲਰਾਂ ਨੂੰ।
200 ਟਰੈਕਟਰ ਖਨੀ ਕਿੰਨੇ ਬਣੇ?
ਇਹ ਨਾ 200-300 ਕਹਿ ਤਾਂ 2-3 ਬਸ, 2 2 3 3।
200 ਟਰੈਕਟਰ ਇੱਕ ਇੱਕ ਡੀਲਰ ਤੇ
ਅਮਨੇ ਮਤਲਬ ਕਿ ਨਾ ਉੱਦਾਂ ਕੰਪਨੀ ਦੇ ਵੱਲ ਉਲਟਾ ਪੈਸਾ ਲਾਈ ਆ ਸਟਿੱਕਰਾਂ ਪਰ। ਆਹ ਦੇਖ ਯਾਰ, ਆਹ ਚੀਜ਼ਾਂ ਤੇ। ਯਾਰ ਅਮਨੇ ਆਹ ਚੀਜ਼ ਤਾਂ ਵੈਸੇ ਮੇਰੇ ਨਾਲ ਸਾਰੇ ਟਰੈਕਟਰਾਂ ਨੂੰ ਦੇ ਦੇਣ ਤਾਂ ਵਧੀਆ ਹਨਾ, ਜਿਹੜੀ ਆਹ ਚੀਜ਼ ਹੈ ਬੈਟਰੀ ਬਕਸੇ ਵਾਲੀ ਹਰੇਕ ਦੇ।
ਵੀ ਮਾਰ ਕੇ ਬੈਟਰੀ ਬਾਕਸ ਦੇ, ਹਰੇਕ ਹਰੇਕ ਦੇ ਹਨਾ, ਜਿਨ੍ਹਾਂ ਦੀ ਬਾਹਰ ਆ, ਬਾਕੀ ਜ਼ਿਆਦਾਤਰ ਤਾਂ ਅੰਦਰ ਹੀ ਆਉਂਦੀ ਆ।
ਹਾਂ, ਹਾਂ, ਇਹ ਚੀਜ਼ ਵਧੀਆ ਲੱਗੀ ਬਾਈ, ਆਹ ਜਿਹੜੀ ਆਹ ਚੀਜ਼ ਹੈ ਨਾ, ਇਹ ਚੀਜ਼ ਨਹੀਂ ਮਾੜੀ ਹੈਗੀ।
ਹੁਣ ਤਾਂ ਮੋਸਟਲੀ ਸਾਰਿਆਂ ਦੀ ਅੰਦਰ ਹੀ ਆ ਜੱਗੂ।
ਪਰ ਬਾਈ ਅਮਨੇ ਜਿਹੜੀ ਆਪਾਂ ਉੱਦਣ ਵੀਡੀਓ ਪਾਈ ਸੀ ਇੰਸਟਾਗ੍ਰਾਮ ਤੇ, ਯਾਨੀ ਕਿ 100 ਵਿੱਚ ਤੇ 90% ਬੰਦਿਆਂ ਨੂੰ ਮਤਲਬ ਕਿ ਪਸੰਦ ਨਹੀਂ ਆਇਆ।
ਪਸੰਦ ਨਹੀਂ ਆਇਆ।
ਉੱਤੇ ਪਾਇਆ ਵਾ ਦੇਖੀ।
ਆਇਆ ਪਾ ਮੈਂ ਦੇਖਿਆ ਯਾਰ
ਜੋ ਬਾਈ ਨਵਾਂ ਟਰੈਕਟਰ ਆ, ਥੱਲੇ ਉਤਰਿਆ ਉਹ।
ਉਹ ਨਹੀਂ ਪਾਇਆ ਅਗਲਾ ਸ਼ਾਮ ਨੂੰ ਕੋਈ ਲੈ ਕੇ ਜਾਂਦਾ।
ਵੀਰੇ, ਮੈਂ ਦੇਖਿਆ ਯਾਰ। ਸ਼ਾਮ ਨੂੰ ਕਾਹਤੇ ਲੈ ਕੇ ਜਾਂਦੇ ਅਗਲੇ, ਕਈ ਸ਼ਾਮ ਨੂੰ ਲੈ ਕੇ ਜਾਂਦੇ।
ਭੂਤਾਂ ਦਾ ਹੁੰਦਾ ਉਹ।
ਬਾਈ ਟੇਪ ਨਾ ਜਿਹੜੀ ਲੱਗੀ ਹੋਈ ਆ, ਸਪੈਸ਼ਲ ਟੇਪ ਹੈ, ਸਪੈਸ਼ਲ ਕੁਆਲਿਟੀ ਦੀ।
ਆ ਵੀ ਸਪੈਸ਼ਲ ਹੈ, ਆ ਵੀ ਸਪੈਸ਼ਲ ਹੈ, ਆ ਵੀ ਸਪੈਸ਼ਲ ਹੈ, ਆ ਵੀ ਸਪੈਸ਼ਲ ਹੈ, ਆ ਵੀ ਸਪੈਸ਼ਲ ਹੈ।
ਆ ਵੀ ਸਪੈਸ਼ਲ, ਆ ਵੀ ਸਪੈਸ਼ਲ,
ਇਹ ਆਹ ਰੰਗ ਕੇ ਆ
ਇਹ ਵੀ ਸਪੈਸ਼ਲ।
ਸੱਬਾ ਸਪੈਸ਼ਲ ਹੈ। ਇਹਨੇ ਦੱਸੀ, ਇਹਨੇ ਦੱਸਿਆ ਨਾ ਵੀ ਇਹ ਪੇਂਟ ਮਾਰੋ ਇਹਨੂੰ ਮਹਿੰਦੀ ਰੰਗਾ ਜਾ।
ਉਹ ਮੈਂ ਦਾ ਸਪੈਸ਼ਲ ਹੈ। ਇਹ ਫੌਜੀ ਮਤਲਬ ਦੀ ਫੌਜੀ ਕੋਟੇ ਮੈਂ ਜਾਣੇ ਹੁਣੇ ਹੋ, ਤਾਂ ਹੀ ਫੌਜੀ ਰੰਗ ਕਰਤਾ ਬਾਈ, ਹੈ ਨਾ?
<laughs> ਸੱਬੇ ਨੇ ਜ਼ਰਾ ਹੀ ਲਾਤਾ। ਹੈਂ, ਉਹ ਹਾਂ ਸਹੀ ਗੱਲ ਆ।
ਫੌਜੀ ਕੋਟੇ ਮੈਂ ਜਾਣੇ ਹੋਣੇ।
ਇਹ ਮਤਲਬ ਕਿ ਉਹ ਮਨੇ
ਕਿਆ ਪਤਾ ਫੌਜੀ ਕੋਟੇ ਮੈਂ ਜਾਣੇ।
ਤੈਂ ਲਾਇਆ ਵਾ ਦਿਮਾਗ, ਤੈਂ ਲਾਇਆ ਇਹਨਾਂ ਦਿਮਾਗ।
ਇਹ ਰੰਗ ਫੌਜੀ ਬੰਦੇ ਨੂੰ ਪਸੰਦ ਆ ਜਾਣਾ ਕਿਸੇ ਨੂੰ, ਪੱਕੀ ਗੱਲ ਹੈ ਹਨਾ।
ਹਾਂ, ਫੌਜੀ ਪਤਾ ਖੁਸ਼ ਹੋ ਕੇ ਲਊਗਾ, ਕਹੂਗਾ ਮੇਰੀ ਵਰਦੀ ਵਰਗਾ।
ਹਾਂ, ਸੱਬੇ ਨੇ ਬਾਈ, ਸੱਬੇ ਨੇ ਪੁਆਇੰਟ ਫੜਿਆ ਇਹ
ਹਾਂ। ਬਾਕੀ ਉਹ ਠੀਕ ਹੈ ਸਾਲੇ ਟੈਕਨੋਲੋਜੀ ਹੈ ਨਾ ਹੈ ਜੋ ਤਾਂ ਹੈ।
ਹੈ ਬਾਈ।
ਲਾਉਣੇ ਟਰੈਕਟਰ ਦਾ।
ਚਲੋ ਬਾਈ ਚਲੋ, ਬੰਦੇ ਸਾਡੇ ਕਾਹਲੇ ਹੋ ਗਏ ਬਾਈ ਜਾਣ ਨੂੰ। 5:30 ਵਜੇ ਇਹ ਪੂਰੇ ਕਾਹਲੇ ਹੋਣੇ ਸੱਬੇ ਵੀਰੇ ਜਾਣ ਨੂੰ ਘਰ ਨੂੰ।
ਹਾਂ ਬਾਈ, ਯਾਰ ਕਾਲੀ ਹੈ।
ਹਾਂ
ਅਸੀਂ ਤਾਂ ਬਾਈ ਮਿਸਤਰੀ ਬੰਦੇ, ਤਾਂ ਰਾਤਾਂ ਵੀ ਕੱਟਣੀਆਂ ਪੈਂਦੀਆਂ। ਹੁਣ ਬਾਰ ਬਾਰ ਰਾਤ ਨੂੰ ਆਉਣੀ 12 ਵਜੇ ਗੱਡੀ ਦੁੱਧ ਵਾਲੀ।
ਅੱਛਾ, ਰਾਤ ਨੂੰ ਜਾਣਾ, ਉਰੀ ਰਹਿਣਾ।
ਮੈਂ ਉਰੀ ਰਹਿਣਾ, ਮੈਂ ਜਾਣਾ ਕਿੱਥੇ?
ਅੱਛਾ
ਗੱਡੀ ਮੈਂ ਸੌਣਾ, ਰੋਟੀ ਖਾ ਉਰੀ ਪੈ ਜਾਣਾ।
ਬਾਈ, ਸੱਬਾ ਬਾਈ ਤੁਹਾਨੂੰ ਪਤਾ ਮਰਜ਼ੀ ਦਾ ਮਾਲਕ ਹੈ।
ਪਰ ਇਹਨਾਂ ਨੇ ਯਾਰ ਰੰਗ ਤੇ ਨਾ
ਹਾਂ,
ਇਹ ਮਤਲਬ ਵੀ ਕਿਹੜਾ ਮਿਲਟਰੀ ਨੂੰ ਜਾਣੇ ਹੁੰਦੇ
ਮਿਲਟਰੀ ਨੂੰ
ਆਖੀ ਰੰਗ।
ਇਹ ਮਿਲਟਰੀ ਨੂੰ ਨਹੀਂ ਜਾਣੇ ਬਾਈ, ਇਹ ਤਾਂ ਸਪੈਸ਼ਲ ਪੀਸ ਬਣਾਏ ਇਹਨਾਂ ਨੇ, ਸਪੈਸ਼ਲ ਪੀਸ।
ਉਹ ਗਲਤ ਕੰਮ ਕਰਿਆ, ਆਹ ਰੰਗ ਦਾ ਬੁਰਾ ਲੱਗਦਾ ਯਾਰ, ਕਾਲਾ ਕਰ ਦਿੰਦੇ ਚਾਹੇ ਚਿੱਟਾ ਕਰ ਦਿੰਦੇ ਚਾਹੇ।
ਚੱਲ ਕੋਈ ਗੱਲ ਨਹੀਂ, ਕਾਲਾ ਵੀ ਤਾਂ ਸੱਬੇ ਚੰਗਾ ਲੱਗਣਾ, ਕਾਲਾ ਚੰਗਾ, ਚਿੱਟਾ ਤਾਂ ਆਉਂਦਾ ਹੀ ਇਹਨਾਂ ਨੂੰ, ਚਿੱਟਾ ਕਰੀਮ ਤਾਂ ਆਉਂਦਾ ਹੀ ਆ।
ਚਿੱਟਾ ਤਾਂ ਹੁੰਦਾ ਸੀ। ਹਾਂ, ਪਰ ਇਹਦਾ ਬੁਰਾ ਲੱਗਦਾ।
ਚੱਲ ਕੋਈ ਗੱਲ ਨਹੀਂ ਸੱਬੇ,
ਚਲ ਕੋਈ ਨਹੀਂ ਬਾਈ, ਕੰਪਨੀ ਬਾਈ ਉਹ।
ਇਹ ਵੀ ਇੱਕ ਦੋ ਚਾਰ ਦਿਨ ਚ ਕਿਸੇ ਨੂੰ ਪਸੰਦ ਆਏ ਲੈ ਜਾਣਾ ਬਾਈ।
ਹਾਂ, ਬਾਕੀ ਉਹ ਠੀਕ ਹੈ ਟਰੈਕਟਰ ਹੈ ਨਾ।
ਸਹੀ ਗੱਲ ਹੈ ਜੀ।
ਹਾਂ, ਧੱਕੜ ਟਰੈਕਟਰ ਨਹੀਂ,
ਆ ਧੋਨੀ ਦਾ ਆਟੋਗ੍ਰਾਫ ਹੈ ਬਾਈ, ਆ ਦੇਖੋ। ਹੈ ਵੀਰੇ, ਤੱਕੜ ਤੱਕੜ ਧਾਕੜ।
ਧੱਕੜ ਟਰੈਕਟਰ ਹੈ। ਹਾਂ, ਓਕੇ।
ਤੇ ਟਰੈਕਟਰ ਉਹ ਦੇਖੋ ਬਾਈ, ਬੰਦੇ ਸਾਡੇ ਲਾਉਣ ਲੱਗ ਗਏ ਅੰਦਰ। ਤੇ ਬਾਕੀ ਬਾਈ ਠੀਕ ਹੈ ਜੀ, ਵੀਡੀਓ ਵੀ ਆਪਣੀ ਲੰਬੀ ਹੋ ਗਈ ਸੁੱਖ ਨਾਲ, 10-12 ਮਿੰਟ ਦੀ ਵੀਡੀਓ ਬਣ ਗਈ। ਤੇ ਉਹ ਦੇਖੋ ਟੋਜਨ ਪਾਇਆ ਹੋਇਆ। ਬਾਕੀ ਬਾਈ ਕਿਸੇ ਵੀਰ ਨੇ ਕੋਈ ਪੁਰਾਣਾ ਟਰੈਕਟਰ ਵੇਚਣਾ ਹੁੰਦਾ ਤਾਂ ਜ਼ਰੂਰ ਦੱਸਿਆ ਕਰੋ। ਟਰੈਕਟਰ ਵਧੀਆ ਹੋਵੇ, ਕਾਗਜ਼ ਪੱਤਰਾਂ ਦਾ ਓਕੇ ਹੋਵੇ ਐਨ। ਤੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਕਰਿਓ ਜ਼ਰੂਰ ਸਬਸਕ੍ਰਾਈਬ। ਮਿਲਦੇ ਆ ਨਵੇਂ ਵਲੌਗ 'ਚ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।